ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ, ਦੂਜੈ ਲੱਗੈ ਜਾਏ। ਜੰਮਣ ਮਰਣਾ ਹੁਕਮ ਹੈ, ਭਾਣੈ ਆਵੈ ਜਾਏ। ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜਕ ਸੰਬਾਹੇ। ਨਾਨਕ ਜਿਨੀ ਗੁਰਮੁਖ ਬੁਝਿਆ, ਤਿਨਾ ਸੂਤਕ ਨਾਹੀ। ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜਕ ਸੰਭਾਏ। ਨਾਨਕ ਜਿਨੀ ਗੁਰਮੁਖ ਬੁਝਿਆ, ਤਿਨਾ ਸੂਤਕ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਮਤਾਂ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੇ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤ ਸੰਗਤ ਦੀ ਪਾਵਨ ਘੜੀਆਂ ਦਾ ਆਨੰਦ ਮਾਣ ਰਹੇ ਹਾਂ। ਗੁਰਦੇਵ ਦੀ ਰਹਿਮਤ ਹੋਈ, ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ।
ਗੁਰਬਾਣੀ ਦੀ ਕਥਾ ਵਿਚਾਰ ਦਾ ਸਮਾਂ ਹੋਇਆ। ਮੇਰੇ ਪਾਤਸ਼ਾਹ ਦੀ ਰਹਿਮਤ ਦੇ ਨਾਲ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਚੱਲਦੀ ਆ ਰਹੀ ਹੈ। ਗੁਰੂ ਸਾਹਿਬ ਜੀਆਂ ਨੇ ਅਠਾਰ੍ਹਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਆਏ ਉਹਨਾਂ ਦੀ ਵਿਚਾਰ ਕਰਵਾਈ। ਆਪ ਸੰਗਤ ਨੇ ਤੀਸਰੇ ਸ਼ਲੋਕ ਦਾ ਪਾਠ ਸਰਵਣ ਕੀਤਾ, ਜਿੱਥੇ ਸਤਿਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਦੇ ਹਨ। ਆਓ ਉਸ ਦੀ ਵਿਚਾਰ ਦੇ ਨਾਲ ਜੁੜੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਉਸ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ। ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਲੋਕ ਚਾਰ ਸੌ ਬਹੱਤਰ ਅੰਗ ਉੱਪਰ ਸੁਭਾਏਮਾਨ ਹੈ। ਸੋ ਸਤਿਗੁਰੂ ਸਾਹਿਬ ਜਿੱਥੇ ਪਿਛਲੇ ਸ਼ਲੋਕਾਂ ਦੇ ਅੰਦਰ ਕਿਰਪਾ ਕਰਕੇ ਸੂਤਕ ਦੇ ਪ੍ਰਥਾਏ ਬਚਨ ਕਰ ਰਹੇ ਸਨ, ਸੂਤਕ ਦੇ ਬਾਰੇ ਸਮਝਾ ਰਹੇ ਸਨ ਕਿ ਬੱਚੇ ਦੇ ਜਨਮ ਦੇ ਨਾਲ ਉਸ ਨੂੰ ਸੂਤਕ ਮੰਨਿਆ ਜਾਂਦਾ ਹੈ, ਘਰ ਦੇ ਵਿੱਚ ਅਪਵਿੱਤਰਤਾ ਆ ਜਾਂਦੀ ਹੈ ਤੇ ਕਿਸੇ ਦੀ ਮੌਤ ਹੋਣ ਤੋਂ ਬਾਅਦ ਘਰ ਵਿੱਚ ਅਪਵਿੱਤਰਤਾ ਆ ਜਾਂਦੀ ਹੈ, ਉਹਨੂੰ ਪਾਤਕ ਮੰਨਿਆ ਜਾਂਦਾ ਹੈ। ਤੋ ਵਰਣਾਂ ਦੇ ਹਿਸਾਬ ਦੇ ਨਾਲ ਉਹ ਉਹਨਾਂ ਨੇ ਦਿਨ ਮਿਥੇ ਨੇ, ਜਿਸ ਪ੍ਰਕਾਰ ਬ੍ਰਾਹਮਣਾਂ ਦੇ ਦਸ ਦਿਨ, ਉਸ ਤੋਂ ਬਾਅਦ ਆ ਗਏ ਖੱਤਰੀ, ਖੱਤਰੀਆਂ ਦੇ ਤੇਰਾਂ ਦਿਨ, ਵੈਸ਼ ਆ ਗਏ, ਵੈਸ਼ਾਂ ਦੇ ਪੰਦਰਾਂ ਦਿਨ, ਸ਼ੂਦਰ ਆ ਗਏ, ਸ਼ੂਦਰਾਂ ਦੇ ਤੀਹ ਦਿਨ। ਤੋ ਇਹ ਬ੍ਰਾਹਮਣਾਂ ਦੀ ਮਰਿਆਦਾ ਸੀ ਕਿ ਤੀਹ ਦਿਨ ਤੱਕ ਜਾਂ ਪੰਦਰਾਂ ਦਿਨ ਤੱਕ, ਦਸ ਦਿਨਾਂ ਤੱਕ ਉਸ ਦੇ ਘਰ ਦੇ ਵਿੱਚੋਂ ਭੋਜਨ ਨਹੀਂ ਛਕਣਾ। ਉਸੇ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਿਹੜੇ ਤੁਸੀਂ ਸੂਤਕ ਮੰਨਦੇ ਪਏ ਹੋ, ਸੂਤਕ ਤੇ ਫਿਰ ਹਰ ਹੀ ਜਗ੍ਹਾ ਤੇ, ਹਰ ਇੱਕ ਜਗ੍ਹਾ ਤੇ ਜਿਹੜੇ ਜੀਵ ਆਪਣੇ ਬੱਚਿਆਂ ਨੂੰ ਜਨਮ ਦੇ ਰਿਹਾ ਹੈ ਤੇ ਹਰ ਇੱਕ ਹੀ ਅਨਾਜ ਦੇ ਵਿੱਚ ਜੀਵ ਪੁਣਾ ਏ, ਤੇ ਫਿਰ ਕਿਸ ਪ੍ਰਕਾਰ ਤੁਸੀਂ ਸੂਤਕ ਮੰਨਦੇ ਹੋ? ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰ ਸਮਝਾਇਆ। ਫਿਰ ਉਹਨਾਂ ਨੇ ਬਾਦਸ਼ਾਹ ਨੇ ਆਪਣੇ ਮਨ ਦੇ ਅੰਦਰ, ਆਪਣੇ ਸਰੀਰ ਦੇ ਅੰਦਰ ਜਿਹੜੇ ਸੂਤਕ ਨੇ ਉਹਨਾਂ ਦੀ ਵਿਚਾਰ ਕੀਤੀ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਉਹਨਾਂ ਪੰਡਤਾਂ ਨੂੰ ਵਿਚਾਰ ਦੇ ਵਿੱਚ ਦੱਸਿਆ ਕਿ ਆਪਣੇ ਸਰੀਰ ਨੂੰ ਵੀ ਸੂਤਕ ਲੱਗਾ ਹੋਇਆ ਹੈ।
ਇਹ ਸਰੀਰ ਵੀ ਅਪਵਿੱਤਰ ਹੈ, ਮਨ ਨੂੰ ਲੋਭ ਦਾ ਸੂਤਕ ਲੱਗਾ। ਉਸ ਤੋਂ ਬਾਅਦ ਇਹ ਜਿਹੜੀ ਜੀਵਾ ਏ, ਜੀਭ ਹੈ, ਉਹਨੂੰ ਝੂਠ ਅਤੇ ਨਿੰਦਿਆ ਦਾ ਜਿਹੜਾ ਇਹ ਸੂਤਕ ਲੱਗਾ ਹੋਇਆ ਏ। ਅੱਖਾਂ ਨੂੰ ਵੇਖਣ ਦਾ ਸੂਤਕ ਲੱਗਾ ਹੋਇਆ ਏ, ਪਰਾਇਆ ਧਨ ਤੇ ਪਰਾਇਆ ਤਨ। ਕੰਨਾਂ ਨੂੰ ਸੂਤਕ ਲੱਗਾ ਹੋਇਆ ਏ ਚੁਗਲੀ ਨਿੰਦਿਆ ਸੁਣਨ ਦੀ। ਤੋ ਇਹ ਜਿਹੜਾ ਹੰਸਾਂ ਦੇ ਵਾਂਗ ਮਨੁੱਖ ਸੀ, ਜਿਹੜਾ ਨਿਰਮਲ ਸੀ, ਇਹਨਾਂ ਸੂਤਕਾਂ ਦੇ ਵਿੱਚ ਅਪਵਿੱਤਰ ਹੋ ਕੇ ਇਹਨਾਂ ਦੇ ਵਿੱਚ ਬੱਝਾ ਹੀ ਦੁਖੀ ਹੋ ਰਿਹਾ ਹੈ। ਹੈ ਤੇ ਹੰਸ ਸੀ, ਹੰਸ ਨੇ ਆਣ ਕੇ ਹੀਰੇ ਮੋਤੀ ਚੁਗਣੇ ਸੀ, ਪਰ ਹੀਰੇ ਮੋਤੀ ਤੇ ਚੁਗੇ ਨਹੀਂ ਤੇ ਬਗਲੇ ਦੇ ਵਾਂਗ ਕੀੜੇ ਮਕੌੜੇ ਖਾਂਦਾ ਫਿਰ ਰਿਹਾ ਹੈ। ਕਿਉਂਕਿ ਹੀਰੇ ਮੋਤੀ ਕੀ ਨੇ? ਪ੍ਰਮਾਤਮਾ ਦੇ ਨਾਮ ਬਾਣੀ ਉਹ ਕਦੀ ਚੁਗਦਾ ਨਹੀਂ, ਜਾਂ ਧਰਮ ਦੇ ਕਰਮ ਉਹ ਕਦੇ ਕਰਦਾ ਨਹੀਂ, ਚੰਗੇ ਗੁਣ ਇਹਨੇ ਧਾਰਨ ਨਹੀਂ ਕੀਤੇ ਹੋਏ। ਉਸ ਤੋਂ ਬਾਅਦ ਇਹਨੇ ਆਪਣਾ ਜਿਹੜਾ ਜਨਮ ਹੈ ਨਾ, ਕਿਉਂਕਿ ਇਹ ਮਨੁੱਖਾ ਜਨਮ ਬੜਾ ਦੁਰਲੱਭ ਹੈ, ਇਹ ਵਾਰ-ਵਾਰ ਨਹੀਂ ਮਿਲਦਾ, ਤੇ ਇਹਨੇ ਆਪਣਾ ਜਨਮ ਕੌਡੀਆਂ ਦੇ ਭਾਅ ਖਰਾਬ ਕੀਤਾ। ਤੋ ਇਸ ਪ੍ਰਕਾਰ ਇਹ ਜਦੋਂ ਬਗਲੇ ਵਾਲਾ ਧਿਆਨ ਲਾ ਕੇ ਤੇ ਕੀੜੇ ਮਕੌੜੇ ਖਾਂਦਾ ਏ, ਇਹ ਬਗਲੇ ਦੇ ਵਾਂਗ ਆਪਣੀਆਂ ਇੰਦਰੀਆਂ ਤੋਂ ਜਿਹੜੇ ਕੀੜੇ ਮਕੌੜੇ ਰੂਪ ਚੁਗਲੀ, ਨਿੰਦਿਆ ਅਤੇ ਹੋਰ ਜਿਤਨੇ ਵੀ ਇਹ ਕੁਕਰਮ ਹਨ ਉਹ ਕਰਦਾ ਹੈ, ਤੋ ਇਹਨੇ ਆਪਣਾ ਹੰਸਪੁਣਾ ਗਵਾਤਾ ਹੈ। ਇਹਦੇ ਅੰਦਰ ਹੁਣ ਦੈਵੀ ਸੰਪਦਾ ਦੇ ਗੁਣ ਨਹੀਂ ਰਹਿ ਗਏ, ਚੰਗੇ ਗੁਣ ਖਤਮ ਹੋ ਗਏ। ਚੰਗੇ ਗੁਣ ਇੱਥੇ ਆਣ ਕੇ ਚੁਣਨੇ ਸੀ, ਚੰਗੇ ਗੁਣ ਤੇ ਕੋਈ ਚੁਣੇ ਨਹੀਂ ਤੇ ਮਾੜੇ ਗੁਣ ਚੁਣੇ, ਤੇ ਮਾੜੇ ਗੁਣ ਕਰਨ ਦੇ ਨਾਲ ਫਿਰ ਇਹ ਉਹਨਾਂ ਦਾ ਬੱਝਾ ਹੋਇਆ ਜਮਪੁਰ ਨੂੰ ਜਾਂਦਾ ਹੈ, ਕਿਉਂਕਿ ਜਿਹੋ ਜਿਹੇ ਕਰਮ ਕਰਾਂਗੇ ਨਾ, ਉਹੋ ਜਿਹਾ ਹੀ ਫਲ ਮਿਲਣਾ ਹੈ। ਜਿਹੜਾ ਚੰਗੇ ਕਰਮ ਕਰਦਾ ਏ ਉੱਥੇ ਉਹਨੂੰ ਚੰਗਾ ਫਲ ਮਿਲਦਾ ਏ, ਜਿਹੜਾ ਮਾੜੇ ਕਰਮ ਕਰਦਾ ਏ ਉੱਥੇ ਉਹਨੂੰ ਮਾੜਾ ਫਲ ਮਿਲਦਾ ਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਉੱਥੇ ਸੱਚ ਦਾ ਨਿਬੇੜਾ ਹੁੰਦਾ ਏ।
ਤੇ ਜਿਹੜੇ ਝੂਠੇ ਨੇ ਨਾ, ਉਹਨਾਂ ਨੂੰ ਸਾਈਡ ਤੇ ਕੱਢ ਦਿੱਤਾ ਜਾਂਦਾ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਸੱਚ ਚੱਲਦਾ ਏ ਤੇ ਸੱਚ ਦਾ ਹੀ ਨਿਬੇੜਾ ਏ। ਸਤਿਗੁਰੂ ਸਾਹਿਬ ਜੀ ਹੁਣ ਕਿਰਪਾ ਕਰਕੇ ਜੋ ਇਹ ਸੂਤਕ ਹੈ ਇਹਦੇ ਪ੍ਰਥਾਏ ਹੀ ਹੁਣ ਬਚਨ ਕਰਦੇ ਨੇ। ਆਓ ਇਸ ਦੀ ਵਿਚਾਰ ਦੇ ਨਾਲ ਜੁੜੀਏ। ਸਭੋ ਸੂਤਕ ਭਰਮ ਹੈ। ਸੂਤਕ ਦਾ ਅਰਥ ਪਿਛਲੇ ਦੀਵਾਨਾਂ ਦੇ ਅੰਦਰ ਵੀ ਕੀਤਾ। ਸੂਤ ਤੋਂ ਭਾਵ ਪੁੱਤਰ ਤੇ ਕੱਕਾ ਭਾਵ ਅਪਵਿੱਤਰਤਾ। ਕਿਸੇ ਦੇ ਜਨਮ ਲੈਣ ਤੇ ਜਿਹੜੀ ਸਰੀਰ ਦੇ ਵਿੱਚ, ਸੰਸਾਰ ਦੇ ਵਿੱਚ ਆ, ਉਹਦੇ ਘਰ ਦੇ ਵਿੱਚ ਅਪਵਿੱਤਰਤਾ ਆ ਜਾਣੀ। ਤੋ ਸਤਿਗੁਰੂ ਸਾਹਿਬ ਕਿਰਪਾ ਕਰਕੇ ਦੱਸਦੇ ਕਿ ਸਭੋ ਸੂਤਕ ਭਰਮ ਹੈ। ਜਿਹੜੀ ਤੁਸੀਂ ਅਪਵਿੱਤਰਤਾ ਦੱਸ ਰਹੇ ਹੋ, ਇਹ ਸਾਰਾ ਕੁਝ ਹੀ ਭਰਮ ਹੈ। ਇਹ ਤੁਹਾਡਾ ਭਰਮ ਹੈ। ਭਰਮ ਕੀ ਹੈ? ਉਹ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਮਾਧੋ, ਉਹ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਿੱਦਾਂ ਦਾ ਆਪਾਂ ਮੰਨੀਏ ਉਹੋ ਜਿਹਾ ਹੋਵੇ ਨਾ, ਉਹ ਭਰਮ ਹੈ। ਜੋ ਆਪਾਂ ਮੰਨ ਰਹੇ ਹਾਂ ਉਹ ਹੈ ਨਹੀਂ, ਉਹ ਭਰਮ ਹੈ। ਜਿੱਦਾਂ ਹੁਣ ਮਨੁੱਖ ਦਾ ਕੀ ਹਾਲ ਹੈ, ਇਹ ਸੰਸਾਰ ਨੂੰ ਸੱਚ ਮੰਨਦਾ ਏ, ਪਰ ਇਹ ਸੰਸਾਰ ਸੱਚ ਨਹੀਂ ਹੈ। ਜੀਵਨ ਆਪਣਾ ਸਦਾ ਲਈ ਸੱਚ ਨਹੀਂ ਹੈ। ਉਹ ਇਹ ਮਨੁੱਖ ਦੇ ਮਨ ਦਾ ਭਰਮ ਹੈ। ਤੋ ਇਹ ਐਸਾ ਭਰਮ ਹੈ ਜਿੱਦਾਂ ਦਾ ਮਨੁੱਖ ਮੰਨਦਾ ਏ ਉਹ ਹੋਵੇ ਨਾ, ਉਹ ਭਰਮ ਹੋ ਜਾਂਦਾ ਏ। ਭੇਦ, ਇਹ ਜਿਹੜਾ ਭਰਮ ਹੈ ਪੰਜ ਪ੍ਰਕਾਰ ਦਾ ਏ। ਭੇਦ ਭਰਮ, ਕਰਤੱਤ ਭਰਮ, ਪੁੰਨ ਸੰਗ ਭਰਮ ਵਿਕਾਰ, ਬ੍ਰਹਮ ਇਤਰ ਜਗ ਸਤ ਹੈ ਪਾਂਚੋ ਭਰਮ ਵਿਕਾਰ। ਪਹਿਲਾ ਭਰਮ ਹੈ ਭੇਦ ਭਰਮ। ਜਿਹੜਾ ਪਹਿਲਾ ਭੇਦ ਭਰਮ ਹੈ, ਭਾਵ ਅਭੇਦਤਾ ਵੇਖਣੀ, ਦੋ ਜੀਵਾਂ ਦੇ ਵਿੱਚ ਅਭੇਦਤਾ ਵੇਖਣੀ। ਇਹ ਵੀ ਅੱਗੇ ਪੰਜ ਤਰੀਕੇ ਦਾ ਹੈ। ਇਹ ਪੰਜ ਤਰੀਕੇ ਦਾ ਭਰਮ ਹੈ। ਜੀਵ ਜੀਵ ਦਾ ਭੇਦ, ਜੜ ਜੜ ਦਾ ਭੇਦ, ਜੜ ਈਸ਼ ਦਾ ਭੇਦ, ਜੀਵ ਈਸ਼ ਦਾ ਭੇਦ ਤੇ ਜੜ ਜੀਵ ਦਾ ਭੇਦ। ਇਹ ਪੰਜ ਭਰਮ ਨੇ, ਇਹ ਪੰਜ ਭੇਦ ਨੇ। ਪਹਿਲਾ ਤੇ ਇਹ ਭੇਦ ਹੈ ਕਿ ਇੱਕ ਜੀਵ ਦੂਸਰੇ ਜੀਵ ਨੂੰ ਆਪਣੇ ਨਾਲੋਂ ਵੱਖਰਾ ਸਮਝਦਾ ਏ।
ਦੂਸਰਾ ਇਹ ਹੈ, ਇੱਕ ਜੀਵ ਇੱਕ ਜੜ ਨੂੰ ਆਪਣੇ ਨਾਲੋਂ ਵੱਖਰਾ ਸਮਝਦਾ ਹੈ। ਜੜ ਭਾਵ ਜਿਹੜੀ ਖੜੀ ਹੋਈ ਵਸਤੂ ਹੈ। ਫਿਰ ਜਿਹੜੀ ਜੜ ਹੈ ਉਹ ਦੂਸਰੇ ਜੜ ਦੇ ਨਾਲੋਂ ਵੱਖਰੀ, ਭਾਵ ਜਿਹੜੇ ਰੁੱਖ ਨੇ ਇੱਕ ਰੁੱਖ ਤੇ ਦੂਸਰੇ ਰੁੱਖ ਦੋਨਾਂ ਦੇ ਵਿੱਚ ਵੱਖਰਾ ਵੱਖਰਾ ਸਮਝਦਾ ਹੈ। ਫਿਰ ਜਿਹੜਾ ਜੀਵ ਹੈ ਉਹ ਪਰਮਾਤਮਾ ਨੂੰ ਆਪਣੇ ਨਾਲੋਂ ਵੱਖਰਾ ਸਮਝਦਾ। ਫਿਰ ਦੂਸਰਾ ਜਿਹੜਾ ਉਹ ਜੜ ਹੈ, ਜੜ ਦੇ ਨਾਲੋਂ ਪਰਮਾਤਮਾ ਨੂੰ ਵੱਖਰਾ ਸਮਝਣਾ। ਇਹ ਪੰਜ ਤਰੀਕੇ ਦੇ ਭਰਮ ਨੇ। ਪਰ ਤੇ ਪਰਮਾਤਮਾ ਦੀ ਜੋਤ ਸਾਰਿਆਂ ਦੇ ਵਿੱਚ ਹੀ ਵਸ ਰਹੀ ਹੈ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਉਹ ਪਰਮਾਤਮਾ ਸਾਰਿਆਂ ਦੇ ਵਿੱਚ ਵਸ ਰਿਹਾ ਹੈ। ਇਹੀ ਜਿਹੜਾ ਭੇਦ ਹੈ ਖਤਮ ਕਰਨਾ, ਇਹੀ ਭਰਮ ਨੂੰ ਖਤਮ ਕਰਨਾ। ਤੋ ਫਿਰ ਦੂਸਰਾ ਭਰਮ ਆ ਜਾਂਦਾ ਭੇਦ ਭਰਮ, ਕਰਤੱਤ ਭਰਮ। ਕਰਤੱਤ ਭਰਮ ਕਿ ਫਿਰ ਇਹ ਜਿਹੜਾ ਮਨੁੱਖ ਹੈ ਆਪਣੇ ਆਪ ਨੂੰ ਕਰਤਾ ਸਮਝ ਰਿਹਾ ਹੈ ਕਿ ਮੈਂ ਸਾਰਾ ਕੁਝ ਹੀ ਕਰਨ ਵਾਲਾ ਮੈਂ ਆ। ਪਰ ਨਹੀਂ, ਗੁਰਦੇਵ ਪਿਤਾ ਬਖਸ਼ਿਸ਼ ਕਰਕੇ ਦੱਸਦੇ, ਬਿਨ ਕਰਤਾਰ ਨ ਕਿਰਤਮ ਮਾਨੋ। ਉਹ ਕਰਤਾਰ ਤੋਂ ਬਗੈਰ ਹੋਰ ਕਿਸੇ ਨੂੰ ਕਰਨ ਵਾਲਾ ਨਾ ਸਮਝੋ। ਜਿਹੜਾ ਕਰਨ ਕਾਰਨ ਕਰੀਮ ਉਹ ਅਕਾਲ ਪੁਰਖ ਵਾਹਿਗੁਰੂ ਹੈ। ਤੋ ਇਸ ਪ੍ਰਕਾਰ ਇਹ ਵੀ ਇੱਕ ਭਰਮ ਹੈ। ਤੇ ਫਿਰ ਇੱਕ ਸੰਗ ਭਰਮ ਹੈ। ਸੰਗ ਭਰਮ ਦੇ ਵਿੱਚ ਇਸ ਸੰਸਾਰ ਨੂੰ ਆਪਣੇ ਸਦਾ ਲਈ ਸੰਗ ਸਮਝਣਾ, ਸੰਸਾਰ ਸਦਾ ਰਹਿਣ ਵਾਲਾ ਨਹੀਂ, ਜੀਵ ਹੀ ਨਹੀਂ ਸਦਾ ਰਹਿਣ ਵਾਲਾ, ਇਹ ਇੱਕ ਭਰਮ। ਬ੍ਰਹਮਿੱਤਰ ਜਗ ਸਤ ਹੈ। ਉਹ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਨਾਲੋਂ ਵੱਖਰਾ ਸਮਝਣਾ, ਇਹ ਵੀ ਇੱਕ ਭਰਮ ਹੈ। ਜਗ ਸੱਤ ਹੈ, ਇਹ ਜਗਤ ਦੀ ਰਚਨਾ ਨੂੰ ਸਦਾ ਦੇ ਲਈ ਸੱਚ ਮੰਨਣਾ, ਇਹ ਵੀ ਇੱਕ ਭਰਮ ਹੈ। ਇਹ ਸਾਰੇ ਭਰਮ ਨੇ। ਇਹ ਭਰਮਾਂ ਦੀ ਨਿਵਰਤੀ ਕਿਸ ਪ੍ਰਕਾਰ ਹੋਵੇਗੀ? ਪ੍ਰੇਮ ਕੇਸਰ ਲਾਗੇ ਤਨ ਭੀਤਰ ਤਾ ਭਰਮ ਕਾਟਿਆ ਜਾਈ। ਜਿੰਨਾ ਚਿਰ ਤੱਕ ਇਹ ਆਪਣੇ ਹਿਰਦੇ ਵਿੱਚ ਪ੍ਰੇਮ ਰੂਪੀ ਬਾਣ ਨਹੀਂ ਵੱਜੇਗਾ, ਪ੍ਰੇਮ ਰੂਪੀ ਤੀਰ ਨਹੀਂ ਵੱਜੇਗਾ, ਓਨਾ ਚਿਰ ਤੱਕ ਇਹ ਹਿਰਦੇ ਨੂੰ, ਮਨ ਨੂੰ ਇਹ ਭਰਮਾਂ ਦਾ ਸਮਝ ਨਹੀਂ ਲੱਗੇਗੀ। ਹੁਣ ਇਹ ਭਰਮ ਨਹੀਂ, ਇਹ ਮਨੁੱਖ ਸਮਝ ਰਿਹਾ ਹੈ। ਇਹਨਾਂ ਭਰਮਾਂ ਦੇ ਵਿੱਚ ਹੀ ਇੱਕ ਸੂਤਕ ਭਰਮ ਹੈ, ਸਭੋ ਸੂਤਕ ਭਰਮ ਹੈ। ਇਹ ਜਿਸ ਪ੍ਰਕਾਰ ਦੇ ਤੁਸੀਂ ਸੂਤਕ ਪਾਤਕ ਮੰਨ ਰਹੇ ਹੋ, ਇਹ ਸਾਰੇ ਭਰਮ ਨੇ। ਦੂਜੈ ਲੱਗੈ ਜਾਏ, ਤੇ ਮਨੁੱਖ ਇਹਦੇ ਵਿੱਚ ਹੀ ਫਸਿਆ ਇਸ ਸੰਸਾਰ ਤੇ ਆ ਜਾ ਰਿਹਾ ਏ। ਜੰਮਣ ਮਰਨਾ ਹੁਕਮ ਹੈ, ਕਿਉਂਕਿ ਮਨੁੱਖ ਨੇ ਦਾ ਜਨਮ ਲੈਣਾ, ਇਸ ਸੰਸਾਰ ਤੋਂ ਮਨੁੱਖ ਨੇ ਚਲੇ ਜਾਣਾ, ਇਹ ਪ੍ਰਮਾਤਮਾ ਦਾ ਹੁਕਮ ਹੈ, ਪ੍ਰਮਾਤਮਾ ਦੀ ਰਜ਼ਾ ਹੈ।
ਹੁਣ ਇਹ ਜੰਮਣ ਤੇ ਮਰਨ ਤੇ ਸੂਤਕ ਤੇ ਪਾਤਕ ਮੰਨਣੇ ਇਹ ਤੇ ਗਲਤ ਹੈ। ਗੁਰਦੇਵ ਪਿਤਾ ਬਖਸ਼ਿਸ਼ ਕਰਕੇ ਦੱਸਦੇ ਕਿ ਜੇਕਰ ਕੋਈ ਬੱਚਾ ਜਨਮ ਲੈਂਦਾ ਹੈ ਤੇ ਫਿਰ ਖੁਸ਼ੀ ਮਨਾਉਣੀ ਚਾਹੀਦੀ ਹੈ। ਉਸ ਤੋਂ ਬਾਅਦ ਜੇ ਕੋਈ ਇਸ ਸੰਸਾਰ ਤੋਂ ਜਾਂਦਾ ਏ, ਚੜ੍ਹਾਈ ਕਰਦਾ ਏ ਜਾਂ ਮੌਤ ਮਰ ਜਾਂਦਾ ਹੈ, ਤਾਂ ਉਸ ਵੇਲੇ ਰੋਣਾ ਨਹੀਂ ਚਾਹੀਦਾ, ਉਸ ਵੇਲੇ ਪ੍ਰਮਾਤਮਾ ਦੇ ਹੁਕਮ ਨੂੰ ਮੰਨਣਾ ਚਾਹੀਦਾ ਹੈ, ਹੁਕਮ ਦੇ ਵਿੱਚ ਰਹਿਣਾ ਚਾਹੀਦਾ ਹੈ। ਤੋ ਇਸ ਪ੍ਰਕਾਰ ਇਹ ਭਰਮ ਨਹੀਂ ਹੈ, ਇਹ ਜਿਹੜੇ ਸੂਤਕ ਹੈ ਇਹਨਾਂ ਨੂੰ ਨਹੀਂ ਮੰਨਣਾ ਚਾਹੀਦਾ। ਭਾਣੈ ਆਵੈ ਜਾਏ, ਕਿਉਂਕਿ ਸਾਰਾ ਕੁਝ ਹੀ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਹੋ ਰਿਹਾ ਹੈ। ਇਸ ਸੰਸਾਰ ਤੇ ਜੋ ਕੁਝ ਵਾਪਰ ਰਿਹਾ ਹੈ ਉਹ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਹੈ। ਇਸ ਪ੍ਰਕਾਰ ਮੰਨੋ ਕਿ ਇੱਕ ਬਾਜੀਗਰ ਹੈ, ਬਾਜੀਗਰ ਨੇ ਇੱਕ ਬਾਜੀ ਪਾਈ ਹੋਈ ਹੈ ਤੇ ਇਹ ਬਾਜੀ ਉਹ ਬਾਜੀਗਰ ਨੇ ਪਾਈ ਹੈ। ਬਾਜੀਗਰ ਇਹ ਬਾਜੀ ਦੇ ਵਿੱਚ ਆਪ ਵੀ ਖੇਡ ਰਿਹਾ ਹੈ ਤੇ ਬਾਜੀਗਰ ਬਾਹਰ ਬੈਠਾ ਇਹ ਬਾਜੀ ਨੂੰ ਵੇਖ ਰਿਹਾ ਹੈ। ਹੈ ਸਾਰੀ ਇਹ ਬਾਜੀ, ਇਹ ਸੰਸਾਰ ਬਾਜੀ ਦੀ ਨਿਆਈ ਹੈ ਤੇ ਬਾਜੀ ਦੇ ਵਿੱਚ ਬਾਜੀਗਰ ਆਪ ਹੈ, ਉਹ ਪ੍ਰਮਾਤਮਾ ਬਾਜੀਗਰ ਆਪ ਇਹਦੇ ਵਿੱਚ ਹੈ। ਫਿਰ ਇਹੀ ਬਾਜੀਗਰ ਬਾਹਰੋਂ ਸਾਰਾ ਕੁਝ ਵੇਖ ਰਿਹਾ ਏ, ਉਹ ਜਿਹੜੀ ਬਾਜੀ ਪਾਈ ਹੋਈ ਹੈ ਉਹਨੂੰ ਵੀ ਆਪ ਹੀ ਵੇਖ ਰਿਹਾ ਹੈ ਤੇ ਆਪ ਹੀ ਸਾਰਾ ਕੁਝ ਕਰ ਰਿਹਾ ਹੈ। ਗੁਰਦੇਵ ਪਿਤਾ ਬਖਸ਼ਿਸ਼ ਕਰਕੇ ਦੱਸਦੇ ਨੇ ਇਹ ਸਾਰਾ ਕੁਝ ਹੀ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਹੈ, ਪ੍ਰਮਾਤਮਾ ਆਪ ਵਰਤ ਰਿਹਾ ਹੈ, ਆਪ ਹੀ ਇਹ ਸਾਰੀ ਰਜਾ ਨੂੰ ਵੇਖ ਰਿਹਾ ਹੈ। ਖਾਣਾ ਪੀਣਾ ਪਵਿੱਤਰ ਹੈ, ਕਿਉਂਕਿ ਇਹ ਖਾਣਾ ਤੇ ਪੀਣਾ ਇਹ ਪਵਿੱਤਰ ਹੈ, ਇਹ ਜਿਹੜਾ ਅਨਾਜ ਹੈ ਉਹ ਵੀ ਪਵਿੱਤਰ ਹੈ। ਦਿੱਤੋਨ ਰਿਜਕ ਸੰਬਾਹੇ, ਇਹ ਰਿਜਕ ਹੈ, ਇਹਨਾਂ ਤੇ ਸੂਤਕ ਪਾਤਕ ਨਹੀਂ ਕਰਨੇ ਚਾਹੀਦੇ। ਨਾਨਕ ਜਿਨੀ ਗੁਰਮੁਖ ਬੁੱਝਿਆ, ਜਿਹੜੇ ਮਨੁੱਖਾਂ ਨੇ ਮੁਖੀ ਗੁਰੂਆਂ ਤੋਂ ਇਹ ਬੁੱਝ ਲਿਆ, ਪਾ ਲਿਆ, ਜਾਂ ਜਿਨ੍ਹਾਂ ਦਾ ਮੁਖ ਗੁਰੂ ਵੱਲ ਸੀ ਉਹਨਾਂ ਨੇ ਇਸ ਸੰਸਾਰ ਦੀ ਇਹ ਮਰਿਆਦਾ ਨੂੰ ਬੁੱਝ ਲਿਆ, ਤਿਨਾ ਸੂਤਕ ਨਾਹੇ, ਫਿਰ ਉਹਨਾਂ ਦਾ ਇਹ ਸੂਤਕ ਨਹੀਂ ਰਹਿ ਜਾਂਦਾ, ਵਹਿਮ ਭਰਮ ਨਹੀਂ ਰਹਿ ਜਾਂਦੇ। ਗੁਰਦੇਵ ਪਿਤਾ ਬਖਸ਼ਿਸ਼ ਕਰਕੇ ਦੱਸਦੇ ਹਨ ਉਹ ਗੁਰਮੁਖ ਨੇ ਜਿਨ੍ਹਾਂ ਨੇ ਇਸ ਸੰਸਾਰ ਦੀ ਇਹ ਮਾਨ ਮਰਿਆਦਾ ਨੂੰ ਬੁੱਝ ਲਿਆ, ਜਾਣ ਲਿਆ, ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਈ, ਉਹਨਾਂ ਨੇ ਇਸ ਸੰਸਾਰ ਦੀ ਇਹ ਜਿਹੜੀ ਖੇਡ, ਇਹ ਰਚਨਾ ਨੂੰ ਜਾਣਿਆ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ, ਵਿਚਾਰ ਸਾਡੇ ਹਿਰਦਿਆਂ 'ਚ ਵਸ ਜਾਵੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਹਾਰਨ ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜਕ ਸੰਬਾਹੇ।
ਨਾਨਕ ਜਿਨੀ ਗੁਰਮੁਖ ਬੂਝਿਆ ਤਿਨਾ ਸੂਤਕ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।